ਦੋਸਤੋ, ਸਵਾਗਤ ਹੈ ਤੁਹਾਡਾ ਚੈਪਟਰ ਹਿਤ ਸਮੂਹ ਅਤੇ ਦਬਾਅ ਸਮੂਹ ਦੇ ਰਿਵੀਜ਼ਨ ਦੇ ਵਿੱਚ, ਹਿੱਤ ਸਮੂਹ ਤੇ ਦਬਾਅ ਸਮੂਹ। ਤੇ ਚਲੋ ਕਰਦੇ ਹਾਂ ਇੱਕ ਅੰਕ ਵਾਲੇ ਪ੍ਰਸ਼ਨ ਉੱਤਰ ਹਿੱਤ ਸਮੂਹ ਦਬਾਅ ਸਮੂਹ ਵਿੱਚੋਂ। ਉਮੀਦ ਹੈ ਤੁਹਾਡੀ ਤਿਆਰੀ ਵਧੀਆ ਚੱਲ ਰਹੀ ਹੈ। ਤੇ ਹਿੱਤ ਸਮੂਹ ਜਾਂ ਦਬਾਅ ਸਮੂਹ ਦੀ ਵਿਸ਼ੇਸ਼ਤਾ ਕਿਹੜੀ ਹੈ? ਇਹ ਸੰਗਠਿਤ ਹੁੰਦੇ ਨੇ, ਠੀਕ ਹੈ। ਸਾਂਝੇ ਹਿੱਤ ਹੁੰਦੇ, ਸਹੀ ਹੈ। ਇੱਛੁਕ ਮੈਂਬਰਸ਼ਿਪ ਹੁੰਦੀ, ਸਹੀ ਹੈ। ਇਹਦਾ ਮਤਲਬ ਇਹਦਾ ਉੱਤਰ ਹੋਏਗਾ ਸੀ ਜਾਂ ਸੱਸਾ, ਉਪਰੋਕਤ ਸਾਰੇ। ਅਗਲਾ ਪ੍ਰਸ਼ਨ ਹੈ, ਆਪਣੇ ਉਦੇਸ਼ ਦੀ ਪ੍ਰਾਪਤੀ ਲਈ ਹੇਠ ਲਿਖਿਆ ਵਿੱਚੋਂ ਕਿਹੜੀ ਵਿਧੀ ਦਬਾਅ ਸਮੂਹ ਨਹੀਂ ਅਪਣਾਉਂਦੇ ਹਨ? ਹੜਤਾਲ ਕਰਨਾ ਅਪਣਾਉਂਦੇ ਹਨ, ਲੌਬਿੰਗ ਅਪਣਾਉਂਦੇ, ਬਿਨੈ ਪੱਤਰ ਦੇਣਾ ਅਪਣਾਉਂਦੇ ਹਨ ਤੇ ਇਹ ਚੋਣ ਲੜਨਾ, ਇਹ ਵਿਧੀ ਨਹੀਂ ਅਪਣਾਉਂਦੇ ਉਹ। ਅਗਲਾ ਪ੍ਰਸ਼ਨ ਹੈ, ਹੇਠ ਲਿਖਿਆ ਵਿੱਚੋਂ ਕਿਹੜਾ ਵਰਗੀ ਦਬਾਅ ਸਮੂਹ ਨਹੀਂ ਹੈ? ਕਿਹੜਾ ਵਰਗੀ ਦਬਾਅ ਸਮੂਹ ਨਹੀਂ ਹੈ? ਤੇ ਟ੍ਰੇਡ ਯੂਨੀਅਨ ਹੈ, ਅਧਿਆਪਕ ਹੈ, ਵਰਗੀ ਦਬਾਅ ਸਮੂਹ, ਭਾਰਤੀ ਕਿਸੇ ਨੇ ਤੇ ਹਿੰਦੂ ਮਹਾਸਭਾ ਨਹੀਂ ਹੈ, ਇਹ ਜਾਤੀ ਦਬਾਅ ਸਮੂਹ ਹੈ। ਠੀਕ ਹੈ, ਜਾਤੀ ਜਾਂ ਧਾਰਮਿਕ ਦਬਾਅ ਸਮੂਹ ਇਹਨੂੰ ਕਹਿ ਸਕਦੇ ਆਪਾਂ। ਅਗਲਾ ਪ੍ਰਸ਼ਨ ਹੈ, ਭਾਸ਼ਾ, ਜਾਤੀ ਜਾਂ ਧਰਮ ਦੇ ਆਧਾਰਿਤ ਦਬਾਅ ਸਮੂਹ ਕਿਸ ਲਈ ਹਾਨੀਕਾਰਕ ਹੁੰਦੇ ਹਨ? ਰਾਸ਼ਟਰ ਦੀ ਏਕਤਾ ਲਈ। ਯਾਦ ਰੱਖਣਾ, ਧਾਰਮਿਕ ਏਕਤਾ ਉਹਦੇ ਨਾਲ ਵੱਧਦਾ, ਜਾਤੀ ਏਕਤਾ ਵੱਧਦੀ ਹੈ ਉਹਦੇ ਨਾਲ, ਭਾਵਨਾਤਮਕ ਏਕਤਾ ਵੀ ਵੱਧਦੀ ਹੋਏਗੀ ਆਪਸ 'ਚ, ਪਰ ਰਾਸ਼ਟਰ ਦੀ ਏਕਤਾ ਅਖੰਡਤਾ ਨੂੰ ਖਤਰਾ ਹੁੰਦਾ ਇਹਨਾਂ ਦਬਾਅ ਸਮੂਹ ਤੋਂ ਜਿਹੜੇ ਕਿ ਭਾਸ਼ਾ, ਜਾਤੀ ਜਾਂ ਧਰਮ ਦੇ ਆਧਾਰਿਤ ਹੋਣ। ਤੇ ਆਨਸਰ ਹੋਏਗਾ ਐੜਾ। ਅਗਲਾ ਪ੍ਰਸ਼ਨ ਹੈ, ਦਬਾਅ ਸਮੂਹ ਜਾਂ ਹਿੱਤ ਸਮੂਹ ਅਜਿਹਾ ਜਿਹੜਾ ਕਿ ਰਾਜ ਦੁਆਰਾ ਆਪਣੇ ਆਪਣੇ ਮੈਂਬਰ ਜਾਂ ਸੇਵਕਾਂ ਲਈ ਲਾਭਦਾਇਕ ਹੋਵੇ ਨੀਤੀਆਂ ਅਪਣਾਏ ਜਾਣ ਦਾ ਯਤਨ ਕਰਦਾ ਹੈ, ਤੇ ਇਹ ਕਥਨ ਕਿਸ ਦਾ ਹੈ? ਦੁਬਾਰਾ ਤੋਂ ਪੜ੍ਹਦੇ ਇਸ ਕਥਨ ਨੂੰ। ਦਬਾਅ ਸਮੂਹ ਜਾਂ ਹਿੱਤ ਸਮੂਹ ਅਜਿਹਾ ਜਿਹੜਾ ਕਿ ਰਾਜ ਦੁਆਰਾ ਆਪਣੇ ਮੈਂਬਰਾਂ ਜਾਂ ਸੇਵਕਾਂ ਲਈ ਲਾਭਦਾਇਕ ਨੀਤੀਆਂ ਅਪਣਾਏ ਜਾਣ ਦਾ ਯਤਨ ਕਰਦਾ ਹੈ, ਇਹ ਕਥਨ ਕਿਸ ਦਾ ਹੈ? ਯਾਨੀ ਕਿ ਦਬਾਅ ਸਮੂਹ ਉਹ ਸਮੂਹ ਹੈ ਜਿਹੜਾ ਕਿ ਰਾਜ ਦੁਆਰਾ ਆਪਣੇ ਮੈਂਬਰ ਜਾਂ ਸੇਵਕਾਂ ਦੇ ਫਾਇਦੇ ਲਈ ਜਿਹੜੀਆਂ ਨੀਤੀਆਂ ਅਪਣਾਏ ਜਾਣ ਦੇ ਪੱਖ ਦੇ ਵਿੱਚ ਯਤਨ ਕਰਦਾ ਹੈ। ਤੇ ਇਹ ਕਥਨ ਕਿਸ ਦਾ ਹੈ? ਰੋਬਰਟ ਏ ਡਾਹਲ ਦਾ ਕਥਨ ਹੈ, ਰਾਈਟ, ਪੀ ਕੇ ਗੋਖਲੇ ਦਾ ਹੈ, ਐਚ ਸੀ ਡਿਲਨ ਦਾ ਹੈ ਜਾਂ ਐਨ ਸੀ ਹੰਟ ਦਾ ਹੈ? ਕਿਹਦਾ ਹੈ, ਇਹ ਤੁਸੀਂ ਦੱਸਣਾ ਹੈ ਮੈਨੂੰ, ਠੀਕ ਹੈ। ਐਨ ਹੰਟ ਦਾ ਹੈ ਇਹ ਮੇਰੇ ਹਿਸਾਬ ਨਾਲ, ਬਾਕੀ ਤੁਸੀਂ ਕਮੈਂਟ ਕਰਕੇ ਦੱਸਣਾ ਕਿ ਮੇਰਾ ਆਨਸਰ ਸਹੀ ਹੈ ਕਿ ਗਲਤ ਹੈ। ਅਗਲੇ ਪ੍ਰਸ਼ਨ ਚੱਲਦੇ ਹਾਂ। ਦਬਾਅ ਸਮੂਹ ਦੀ ਮੈਂਬਰੀ ਇੱਛੁਕ ਹੁੰਦੀ ਹੈ, ਇੱਥੇ ਆ ਜਾਏਗਾ ਇੱਛੁਕ। ਅਗਲਾ ਪ੍ਰਸ਼ਨ ਹੈ, ਦਬਾਅ ਸਮੂਹ ਤੇ ਰਾਜਨੀਤਿਕ ਦਲਾਂ ਵਿਚਕਾਰ ਫਰਕ ਹੁੰਦਾ, ਅੰਤਰ ਹੁੰਦਾ ਹੈ, ਰਾਈਟ? ਇਹਨਾਂ ਦੇ ਤਰੀਕਿਆਂ ਵਿੱਚ ਅੰਤਰ ਹੁੰਦਾ ਹੈ। ਅਗਲਾ ਪ੍ਰਸ਼ਨ ਹੈ, ਦਬਾਅ ਸਮੂਹ ਗੈਰ ਸੰਵਿਧਾਨਿਕ ਸਾਧਨਾਂ ਦੀ ਵਰਤੋਂ ਵੀ ਕਰਦੇ ਹਨ। ਦਾ ਵਰਤੋਂ, ਇੱਥੇ ਵਰਤੋਂ ਆ ਜਾਏਗਾ। ਦਬਾਅ ਸਮੂਹ ਚੋਣਾਂ ਨਹੀਂ ਲੜਦੇ ਹਨ, ਇੱਥੇ ਨਹੀਂ ਆ ਜਾਏਗਾ। ਦਬਾਅ ਸਮੂਹ ਦੀਆਂ ਗਤੀਵਿਧੀਆਂ ਤੇ ਸਰਕਾਰ ਰੋਕ ਵੀ ਲਗਾ ਸਕਦੀ, ਇੱਥੇ ਰੋਕ ਆ ਜਾਏਗਾ। ਠੀਕ ਹੈ, ਰੋਕ, ਨਿਯੰਤਰਣ ਤੇ ਸਾਰੇ ਉੱਤਰ ਸੀ ਉਹਦੇ। ਹਿੱਤ ਜਾਂ ਦਬਾਅ ਸਮੂਹ ਦੀ ਕੋਈ ਇੱਕ ਵਿਸ਼ੇਸ਼ਤਾ ਲਿਖੋ। ਇਹ ਰਸਮੀ ਸੰਗਠਨ ਹੁੰਦੇ ਹਨ। ਪੇਸ਼ੇਵਰ ਦਬਾਅ ਸਮੂਹ ਕੀ ਹੁੰਦੇ ਹਨ? ਇਹ ਵੱਖ-ਵੱਖ ਧੰਦਿਆਂ ਜਾਂ ਪੇਸ਼ਿਆਂ ਵਿੱਚ ਲੱਗੇ ਲੋਕਾਂ ਦੇ ਸੰਘ ਹੁੰਦੇ ਹਨ ਜਾਂ ਸਮੂਹ ਹੁੰਦੇ ਹਨ। ਅਨਿਯਮਿਤ ਦਬਾਅ ਸਮੂਹ ਕੀ ਹੁੰਦਾ ਹੈ? ਇਹ ਅਚਾਨਕ ਪੈਦਾ ਹੋਣ ਵਾਲੇ ਘਟਨਾਵਾਂ ਦੇ ਸਿੱਟੇ ਵਜੋਂ ਪੈਦਾ ਹੁੰਦੇ ਹਨ, ਉਹਨਾਂ ਨੂੰ ਅਨਿਯਮਿਤ ਦਬਾਅ ਸਮੂਹ ਕਿਹਾ ਜਾਂਦਾ ਹੈ। ਭਾਰਤ ਵਿੱਚ ਪੇਸ਼ੇਵਰ ਦਬਾਅ ਸਮੂਹ ਦੀ ਕੋਈ ਇੱਕ ਉਦਾਹਰਣ ਦਿਓ। ਭਾਰਤ ਮੈਡੀਕਲ ਸੰਘ ਇਹ ਪੇਸ਼ੇਵਰ ਦਬਾਅ ਸਮੂਹ ਹੈ। ਲੌਬਿੰਗ ਦਾ ਕੀ ਅਰਥ ਹੈ? ਲੌਬਿੰਗ ਦਾ ਅਰਥ ਹੁੰਦਾ ਸਰਕਾਰ ਦੇ ਉੱਤੇ ਦਬਾਅ ਪਾਉਣਾ ਜਾਂ ਸਰਕਾਰ ਦੇ ਉੱਤੇ ਦਬਾਅ ਪਾਉਣ ਦੀ ਵਿਧੀ ਨੂੰ ਲੌਬਿੰਗ ਕਿਹਾ ਜਾਂਦਾ ਹੈ। ਤੇ ਇਹ ਸਨ ਇੰਟਰਸਟ ਐਂਡ ਪ੍ਰੈਸ਼ਰ ਗਰੁੱਪ ਦੇ ਵਿੱਚੋਂ ਛੋਟੇ ਪ੍ਰਸ਼ਨ ਉੱਤਰ। ਤੇ ਇਸ ਨੂੰ ਲਿਖ ਕੇ ਜ਼ਰੂਰ ਦੇਖੋ, ਕਰਕੇ ਦੇਖੋ, ਕਾਪੀ 'ਚ ਅਟੈਂਪਟ ਕਰੋ। Good luck, take care, bye.